ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ YouTube channel ਤੇ। ਅੱਜ ਆਪਾਂ ਸੂਟ ਲਗਾਇਆ ਹੋਇਆ ਸੀ ਮਹਿਰੂਨ ਕਲਰ ਦਾ ਖਾਦੀ ਕਾਟਨ ਤੇ। ਤੇ ਆਪਾਂ ਨਿਊ ਡਿਜ਼ਾਈਨ ਦਾ ਸੂਟ, ਨਿਊ ਡਿਜ਼ਾਈਨ ਲਗਾਇਆ ਹੋਇਆ ਸੀ। ਵਰਕ ਤੁਸੀਂ ਦੇਖ ਸਕਦੇ ਹੋ, ਇਹ ਘੇਰੇ ਤੇ ਵਰਕ ਹੋ ਰਿਹਾ ਆਪਣਾ ਮਹਿਰੂਨ ਡਾਰਕ ਖਾਦੀ ਕਾਟਨ ਤੇ। ਤੁਸੀਂ ਕਿਸੇ ਵੀ ਕਲਰ ਦੇ ਵਿੱਚ ਇਹ ਵਾਲਾ ਡਿਜ਼ਾਈਨ 'ਚ ਸੂਟ ਰੈਡੀ ਕਰਵਾ ਸਕਦੇ ਹੋ। ਇਹ ਘੇਰਾ ਵਰਕ ਰਹੇਗਾ। ਆਪਣਾ WhatsApp number mention ਹੈ, ਤੁਸੀਂ ਉਸ ਤੇ ਆਰਡਰ ਕਰ ਸਕਦੇ ਹੋ। ਤੁਸੀਂ ਵੀ ਸੋਹਣੇ ਸੋਹਣੇ ਸੂਟ ਵਰਕ ਕਰਾਉਣ ਦੇ ਲਈ, ਇਹ ਬਾਜ਼ੂ ਤੇ ਵਰਕ ਹੋ ਰਿਹਾ, ਨੀਚੇ ਦੋ ਫਲਾਵਰ, ਉੱਪਰ ਇੱਕ ਫਲਾਵਰ ਬਣਾ ਕੇ। ਤੇ ਇਹ ਬਾਜ਼ੂ ਤੇ ਇੱਕ ਸੀ, ਬਟ ਆਪਾਂ ਇਸ ਤਰ੍ਹਾਂ ਦਾ ਆਪਣੇ ਤੌਰ ਡਿਜ਼ਾਈਨਰ ਕਰ ਦਿੱਤੀ ਬਾਜ਼ੂ। ਇਹ ਘੇਰੇ ਤੇ ਵਰਕ ਰਹੇਗਾ। ਘੇਰਾ ਰੈਡੀ ਹੋ ਚੁੱਕਿਆ, ਇੱਕ ਬਾਜ਼ੂ ਪਹਿਲਾਂ ਰੈਡੀ ਹੋ ਚੁੱਕੀ ਹੈ। ਘੇਰਾ ਦੇਖ ਸਕਦੇ ਹੋ, ਇਹ ਕਿ ਬਾਜ਼ੂ ਇੱਕ ਰੈਡੀ ਹੋ ਗਈ, ਦੂਸਰੀ ਆਪਣੀ ਲੱਗੀ ਹੋਈ ਹੈ। ਤੇ WhatsApp number ਤੇ ਪੂਰੀ ਤੁਸੀਂ ਡਿਟੇਲ ਲੈ ਸਕਦੇ ਹੋ। ਤੁਸੀਂ ਸੋਹਣੇ ਸੋਹਣੇ ਸੂਟ ਵਰਕ ਕਰਾਉਣ ਦੇ ਲਈ ਤੁਸੀਂ ਡੀਐਮ ਕਰੋ। ਜੋ ਇਹ ਵਰਕ ਰਹੇਗਾ ਘੇਰੇ ਤੇ ਬਾਜ਼ੂ ਤੇ, ਇਸ ਦਾ ਤੁਹਾਨੂੰ ਪ੍ਰਾਈਸ ਇੱਥੇ ਹੀ ਮੈਂਸ਼ਨ ਕੀਤਾ ਜਾਏਗਾ। ਫੈਬਰਿਕ ਤੁਸੀਂ ਆਪਣੀ ਜੋ ਤੁਹਾਨੂੰ ਪਸੰਦ ਆਏਗਾ ਉਹ ਲਗਵਾ ਲੈਣਾ। ਓਨਲੀ ਤੁਸੀਂ ਇਹ ਚਾਰ ਸੌ ਪੰਜਾਹ ਦੇ ਵਿੱਚ ਵਰਕ ਕਰਵਾ ਸਕਦੇ ਹੋ ਘੇਰੇ ਤੇ ਬਾਜੂ ਤੇ। ਬਹੁਤ ਹੀ ਪ੍ਰਾਈਸ ਘੱਟ ਦੇ ਵਿੱਚ ਤੁਹਾਨੂੰ ਆਫਰ ਆ, ਚਾਰ ਸੌ ਪੰਜਾਹ ਦੇ ਵਿੱਚ ਘੇਰਾ ਐਂਡ ਬਾਜੂ ਤੁਸੀਂ ਵਰਕ ਕਰਾ ਸਕਦੇ ਹੋ ਇਹ ਡਿਜ਼ਾਈਨ ਕਿਸੇ ਵੀ ਕਲਰ ਦੇ ਵਿੱਚ। WhatsApp ਤੇ ਤੁਸੀਂ ਇਸ ਦੀ ਡਿਟੇਲ ਲੈ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਕੁਛ ਵੀ ਤੁਸੀਂ ਪੁੱਛਣਾ ਤਾਂ ਇਸ ਬਾਰੇ ਹਨਾ ਡਿਟੇਲ ਲੈਣੀ ਹੈ ਤਾਂ ਤੁਸੀਂ ਉਸ ਤੇ ਮੈਸੇਜ ਕਰ ਸਕਦੇ ਹੋ। ਸੋਹਣੇ ਸੋਹਣੇ ਸੂਟ ਰੈਡੀ ਕਰਵਾ ਸਕਦੇ ਹੋ। ਵਰਕ ਬਹੁਤ ਨੀਟ ਐਂਡ ਕਲੀਨ ਹੁੰਦਾਗਾ ਤੇ ਤੁਸੀਂ ਕਿਸੇ ਵੀ ਕਲਰ ਦੇ ਵਿੱਚ, ਆਪਣੇ ਕੋਲ ਖਾਦੀ ਕਾਟਨ ਵੀ ਅਵੇਲੇਬਲ ਹੈ ਫੈਬਰਿਕ, ਐਂਡ ਬਰ ਚੈੱਕ ਦੇ ਵਿੱਚ ਜੋ ਬਰਬਰੀ ਚੈੱਕ ਆ ਉਹ ਵੀ ਆਪਣੇ ਕੋਲ ਹੈਗੇ ਆ। ਕਲਰ ਵੀ ਮਿਲ ਜਾਣਗੇ, ਤੁਸੀਂ ਕਿਸੇ ਵੀ ਕਲਰ 'ਚ ਕਰਵਾ ਸਕਦੇ ਹੋ। ਆਪਾਂ ਹੋਰ ਵੀ ਵਰਕ ਵਾਲੀਆਂ ਵੀਡੀਓ ਲੈ ਕੇ ਆਵਾਂਗੇ। ਸੇਮ ਜੋ ਆਪਾਂ ਅਪਲੋਡ ਕਰਦੇ ਹੁੰਦੇ ਆ ਉਹ ਡਿਜ਼ਾਈਨ ਦੇ ਫਿਰ ਆਪਾਂ ਨੂੰ ਕਾਫੀ ਆਰਡਰ ਆ ਜਾਂਦੇ, ਇਸ ਕਰਕੇ ਆਪਾਂ ਵਰਕ ਵਾਲੀ ਵੀਡੀਓ ਲੇਟ ਹੀ ਪਾਉਂਦੇ ਆ। ਜਦੋਂ ਆਪਾਂ ਨਿਊ ਡਿਜ਼ਾਈਨ ਲਗਾਉਂਦੇ ਆ ਤਾਂ ਫੇਰ ਹੀ ਆਪਾਂ ਅਪਲੋਡ ਕਰਦੇ ਹੁੰਦੇ ਆ। ਸੋ ਤੁਸੀਂ ਐਂਡ ਤੱਕ ਵਾਚ ਕਰਦੇ ਹੋ, ਤੁਸੀਂ ਰਿਸਪੌਂਸ ਵਧੀਆ ਦੇ ਰਹੇ ਹੋ, ਉਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।